ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰਾਂ ਕਿਤੇ ਨਾ ਕਿਤੇ ਤੁਹਾਨੂੰ ਵੀ ਭਾਵੁਕ ਕਰਨਗੀਆਂ। ਦੱਸਦੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਲੋਕਾਂ ਨੇ ਬਹੁਤ ਕੁਝ ਜਿਹੜਾ ਡੋਨੇਟ ਕੀਤਾ ਹੈ, ਪੀੜਤਾਂ ਦਾ ਸਾਥ ਦਿੱਤਾ, ਲੇਕਿਨ ਇੱਕ ਵਿਅਕਤੀ ਅਜਿਹਾ ਵੀ ਹੈ ਜਿਸ ਨੇ ਆਪਣੀ ਮਿਹਨਤ ਨਾਲ ਜਮ੍ਹਾਂ ਕੀਤੇ ਹੋਏ ਆਪਣੇ ਕੱਪੜੇ ਦੀ ਦੁਕਾਨ ਜਿਹੜੀ ਹੈ ਉਹ ਸਾਰੀ ਨਿਸ਼ਾਵਰ ਕਰ ਦਿੱਤੀ ਹੈ। ਦੱਸਦੀ ਹੈ ਕੋਈ 10 ਰੁਪਏ ਕੱਢਦਾ ਹੈ, ਕੋਈ 20 ਰੁਪਏ ਕੱਢਦਾ, ਕੋਈ 30 ਰੁਪਏ ਕੱਢਦਾ ਹੈ ਦਾਨ ਦੇਣ ਲਈ, ਲੇਕਿਨ ਇਸ ਵਿਅਕਤੀ ਨੇ ਜਿਹਦੇ ਕੋਲ 100 ਰੁਪਈਆ ਹੈ ਤਾਂ 100 ਦਾ 100 ਹੀ ਦਾਨ ਵਿੱਚ ਦੇ ਦਿੱਤਾ। ਔਰ ਵੱਡੀ ਗੱਲ ਇਹ ਹੈ ਕਿ ਖੁਦ ਡਿਸੇਬਲ ਨੇ। ਹਾਲਾਂਕਿ ਜਦੋਂ ਬੰਦੇ ਤੇ ਕੋਈ ਆਪਣੇ ਆਪ ਤੇ ਮੁਸੀਬਤ ਆਉਂਦੀ ਹੈ, ਅਸੀਂ ਦੇਖਦੇ ਹਾਂ ਕਿ ਬੰਦੇ ਨਿਰਾਸ਼ ਹੋ ਜਾਂਦੇ ਆ ਜਾਂ ਕਿਸੇ ਹੋਰ ਤੇ ਨਿਰਭਰ ਹੋ ਜਾਂਦੇ ਆ, ਲੇਕਿਨ ਜਸਵਿੰਦਰ ਕੁਮਾਰ ਅਜਿਹੇ ਵੱਡੇ ਦਿਲ ਵਾਲੇ ਵਿਅਕਤੀ ਨੇ ਜਿਨ੍ਹਾਂ ਨੇ ਆਪਣੀ ਸਾਰੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਹੜ੍ਹ ਪੀੜਤਾਂ ਲਈ ਡੋਨੇਟ ਕਰ ਦਿੱਤਾ ਔਰ ਇੱਕ ਚਾਅ ਨਾਲ ਡੋਨੇਟ ਕੀਤਾ, ਪ੍ਰੋਪਰ ਪੈਕਿੰਗ ਕੀਤੀ ਹੈ ਕਿ ਛੋਟੇ ਬੱਚਿਆਂ ਦੇ ਕੱਪੜੇ ਕਿਹੜੇ ਆ, ਵੱਡੇ ਬੱਚਿਆਂ ਦੇ ਕੱਪੜੇ ਕਿਹੜੇ ਆ, ਨੌਜਵਾਨਾਂ ਦੇ ਕੱਪੜੇ ਕਿਹੜੇ ਆ, ਬਜ਼ੁਰਗਾਂ ਦੇ ਕੱਪੜੇ ਕਿਹੜੇ ਆ, ਉਹਨੂੰ ਮਾਰਕ ਕੀਤਾ, ਲਿਫਾਫੇ 'ਚ ਪੈਕ ਕੀਤਾ ਤੇ ਉਸ ਤੋਂ ਬਾਅਦ ਆਵਾਜ਼ ਸੰਸਥਾ ਨੂੰ ਡੋਨੇਟ ਕਰ ਦਿੱਤਾ, ਜੋ ਬੜੀ ਹੀ ਜਲਦੀ ਅਜਨਾਲੇ ਜਾ ਰਹੇ ਆ ਇਹਨਾਂ ਕੱਪੜਿਆਂ ਨੂੰ ਲੈ ਕੇ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਮੈਂ ਹਰਸ਼ ਕੁਮਾਰ, ਆਵਾਜ਼ ਸੰਸਥਾ ਤੋਂ।
ਜੀ।
ਭਾਜੀ ਉਹਨਾਂ ਨੇ ਸਲੋਹ ਪਿੰਡ ਤੋਂ ਇੱਕ ਵੀਡੀਓ ਪਾਈ ਸੀਗੀ ਕਿ ਮੇਰੇ ਕੋਲ ਕੱਪੜੇ ਆ ਜੀ, ਵੀ ਉਹ ਮੈਂ ਹੜ੍ਹ ਪੀੜਤਾਂ ਦੇ ਨੂੰ ਦੇਣਾ ਚਾਹੁੰਦਾ ਵਾਂ, ਅਤੇ ਜਿਹੜੀ PB32 'ਤੇ ਆਈ ਸੀ, ਉਹਨਾਂ ਨੂੰ ਦੇਖਦੇ ਹੋਏ ਅਸੀਂ ਭਾਜੀ ਨਾਲ ਕੰਟੈਕਟ ਕੀਤਾ ਅਤੇ ਅੱਜ ਇਹਨਾਂ ਨੇ ਸਾਨੂੰ ਸਾਰੇ ਜਿਹੜੇ ਕੱਪੜੇ ਆ ਹੈਂਡ ਓਵਰ ਕਰਤੇ। ਹੈਂਡ ਓਵਰ ਤਾਂ ਕੀਤੇ ਕੀਤੇ ਆ, ਭਾਜੀ ਨੇ ਸਾਰਾ ਕੁਛ ਉਹਨਾਂ ਨੂੰ ਸੀਕੁਐਂਸ ਵਾਈਜ਼ ਬਣਾ ਕੇ ਦਿੱਤਾ ਕਿ ਇਹ ਛੋਟੇ ਬੱਚਿਆਂ ਦੇ ਕੱਪੜੇ ਆ, ਇਹ ਬੜੇ ਬੱਚਿਆਂ ਦੇ ਕੱਪੜੇ ਆ, ਆਹ ਸਾਈਜ਼ ਸਾਰੇ ਇੱਕਦਮ ਪੈਕ ਕਰਕੇ ਦਿੱਤੇ ਆ, ਵੰਡਣ ਲੱਗੇ ਸਾਨੂੰ ਕਦੇ ਵੀ ਕੋਈ ਦਿੱਕਤ ਨਾ ਆਵੇ।
ਤਾਂ ਜੋ ਵੰਡਣ ਲੱਗੇ ਉੱਥੇ। ਜੀ।
ਅਤੇ ਇਹਦੇ ਲਈ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਭਾਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਹਿਲੋਂ ਵੀ ਅਸੀਂ 5 ਤਰੀਕ ਨੂੰ ਅਤੇ ਅਜਨਾਲੇ ਸਾਈਡ 'ਤੇ ਅਸੀਂ ਜਾ ਕੇ ਸੇਵਾ ਕਰਕੇ ਆਏ ਹਾਂ ਅਤੇ ਹੁਣ ਵੀ ਜਲਦੀ ਆਪਾਂ ਸੇਵਾ 'ਤੇ ਜਾਣਾ ਵਾ। ਜਿੱਦਣ ਹੀ ਸੇਵਾ 'ਤੇ ਜਾਵਾਂਗੇ, ਤੁਹਾਡੇ ਜਿਹੜੇ ਜੋ ਵੀ ਤੁਹਾਡੀ ਜਿਹੜੀ ਹੈਗੀ ਆ ਕੱਪੜੇ ਸਹੀ ਹੱਥਾਂ ਦੇ ਵਿੱਚ ਸਹੀ ਬੰਦਿਆਂ ਨੂੰ ਪਹੁੰਚਾਏ ਜਾਣਗੇ।
ਠੀਕ ਹੈ ਜੀ। ਭਾਈ ਦੇ ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ ਭਾਈ ਤੁਸੀਂ? ਦੇਖੋ ਦੇਖੋ, ਭਾਜੀ ਹੁਣੀ ਆਪ ਹੈਂਡੀਕੈਪਟ ਹੋ ਕੇ ਐਡਾ ਵੱਡਾ ਉਪਰਾਲਾ ਕਰ ਰਹੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ ਬਿਲਕੁਲ ਜੀ, ਬਿਲਕੁਲ। ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਕਿ ਸਭ ਕੁਝ ਸਮਰੱਥ ਹੋਣ ਤੋਂ ਬਾਅਦ ਵੀ ਲੋਕ ਇੱਕ ਚੀਜ਼ ਵੀ ਨਹੀਂ ਕਰ ਸਕਦੇ। ਭਾਜੀ ਐਡਾ ਵੱਡਾ ਉਪਰਾਲਾ ਕਰ ਰਹੇ, ਇਹਨਾਂ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਮਤਲਬ ਦਿਲੋਂ ਰਿਣੀ ਹਾਂ ਜੀ ਇਹਨਾਂ ਲਈ ਹਰ ਗੱਲ ਲਈ।
ਜੀ ਜੀ।
ਹਾਂਜੀ।
ਠੀਕ।
ਜੀ, ਮੈਂ ਜਸਵਿੰਦਰ ਕੁਮਾਰ ਜੀ, ਆਵਾਜ਼ ਸੰਸਥਾ ਤੋਂ। ਮੈਂ ਆਪਣੇ ਹੈਂਡ ਓਵਰ ਕਰ ਚੁੱਕਾ ਹਾਂ ਜੋ ਆਪਣੇ ਕੱਪੜੇ ਸੀਗੇ ਬੱਚਿਆਂ ਦੇ ਤੋਂ 1 ਸਾਲ ਤੋਂ ਲੱਗ ਕੇ 5 ਸਾਲ ਤੱਕ ਤੋਂ 32 ਤੋਂ 35 ਸਾਲ ਤੱਕ ਦੇ ਚੁੱਕੇ ਆ, ਅਤੇ ਆਪਣੇ ਅਣਸੀਤੇ ਵੀ ਵਿੱਚ ਸੀਗੇ ਅਤੇ ਕੰਬਲ ਸੀਗੇ, ਆਪਾਂ ਇਹਨਾਂ ਨੂੰ ਹੈਂਡ ਓਵਰ ਕਰ ਚੁੱਕੇ।
ਜੀ।
ਰਾਹ 'ਤੇ ਹੜ੍ਹ ਪੀੜਤਾਂ ਨੂੰ ਦਿੱਤੇ ਜਾਣ, ਇਹ ਮੇਰੇ ਵੱਲੋਂ ਬੇਨਤੀ ਹੈ। ਇੰਨਾ ਕੁਛ ਕਹਿ ਸਕਦਾ ਮੈਂ ਤਾਂ ਜੀ, ਧੰਨਵਾਦ।
ਆਵਾਜ਼ ਸੰਸਥਾ ਵਾਲੇ ਜਾ ਰਹੇ ਨੇ ਜੀ ਕਿ ਹੁਣ ਲੱਗਦਾ ਕਿ ਸਹੀ ਹੱਥ ਤੱਕ ਉੱਥੇ ਪਹੁੰਚ ਜੂਗਾ ਜੀ?
ਹਾਂਜੀ, ਬਿਲਕੁਲ ਜੀ, ਹੁਣ ਸਾਨੂੰ ਭਰੋਸਾ ਜੀ, ਇਸੇ ਕਰਕੇ ਮੈਂ ਕਿਹਾ ਸੀਗਾ ਕਿ ਮੈਂ ਖੁਦ ਨਹੀਂ ਜਾ ਸਕਦਾ, ਆਵਾਜ਼ ਸੰਸਥਾ ਨੂੰ ਦੇ ਦਿੱਤੇ ਆ, ਹੁਣ ਭਰੋਸਾ ਹੈ ਕਿ ਉੱਥੇ ਪਹੁੰਚੋਗੇ, ਹਰ ਮੈਂਬਰ ਦੇ ਕੋਲ ਪਹੁੰਚੋਗੇ ਤਾਂ ਮੈਨੂੰ ਬੜੀ ਖੁਸ਼ੀ ਹੋਏਗੀ।
ਜੀ। ਇੱਕ ਹੋਰ ਤੁਸੀਂ ਦੱਸਦੇ ਸੀ ਕਿ 5 ਘੰਟੇ ਲਾ ਕੇ ਮਿਹਨਤ ਕੀਤੀ ਕਿ ਤਾਂ ਜੋ ਸਾਰੇ ਸੀਕੁਐਂਸ ਵਾਸ਼ ਕੀਤੇ ਕੱਪੜੇ ਜੀ।
ਹਾਂਜੀ, ਉਹ 5 ਘੰਟੇ ਇਸ ਕਰਕੇ ਲਾਏ ਸੀਗੇ ਵੀ ਉੱਥੇ ਜਾ ਕੇ ਦਿੱਕਤ ਨਾ ਹੋਵੇ, ਨਹੀਂ ਤਾਂ ਫਿਰ ਲੱਭਣਾ ਪੈਂਦਾ ਕਿਹਨੂੰ ਕਿਹੜਾ ਦੇਣਾ, ਕਿਹਨੂੰ ਕਿਹੜਾ ਦੇਣਾ।
ਜੀ।
ਇਸ ਕਰਕੇ ਅਸੀਂ ਪਹਿਲਾਂ ਸਾਈਜ਼ ਲਿਖ ਦਿੱਤੇ ਇੱਕ ਲਿਫਾਫੇ 'ਤੇ, ਇੱਕ ਲਿਫਾਫੇ 'ਚ ਪੀਸ ਪੂਰੇ ਪਾ ਕੇ ਉਹੀ ਲਿਫਾਫਾ ਚੱਕ ਕੇ ਬੱਚੇ ਨੂੰ ਦਿੱਤਾ ਜਾਵੇ, ਸਿਆਣੇ ਨੂੰ ਵੀ, ਬਜ਼ੁਰਗ ਨੂੰ ਵੀ।
ਇੱਕ
ਇਹੀ ਕਹਾਂਗੇ ਵੀ ਵੱਧ ਚੜ੍ਹ ਕੇ ਸੇਵਾ ਕਰਨ ਉਹਨਾਂ ਦੀ ਜੋ ਲੋੜਵੰਦ ਇਸ ਵੇਲੇ ਆ, ਕਿ ਉੱਦਾਂ ਤਾਂ ਆਪਾਂ ਬਥੇਰੇ ਦਾਨ ਪੁੰਨ ਕਰਦੇ ਹਾਂ, ਜੋ ਇਸ ਟਾਈਮ ਉਹਨਾਂ 'ਤੇ ਵਿਪਤਾ ਪਈ ਆ, ਆਪਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ ਰਲ ਮਿਲ ਕੇ।
ਜੀ।
ਹਾਂਜੀ।
ਜੀ। ਤੇ ਹੁਣ ਭਾਜੀ ਦੁਕਾਨ ਖਾਲੀ ਹੋ ਗਈ ਤੇ ਇਹਦੇ 'ਚ ਹੁਣ ਕੁਛ ਕੰਮ ਕਰਨਾ ਜਾਂ ਕਿੱਦਾਂ ਭਾਜੀ?
ਨਹੀਂ, ਕੰਮ ਕਰਾਂਗੇ ਥੋੜ੍ਹਾ ਜਿਹਾ ਰੁਕ ਕੇ,
ਜੀ।
ਸੈੱਟ ਜਿਹਾ ਹੋ ਜਾਏ, ਸਿਹਤ ਖਰਾਬ ਕਰਕੇ ਹਲੇ ਰੁਕੇ ਹੋਏ ਹਾਂ, ਆਵਾਂਗੇ ਸਾਲ 6 ਮਹੀਨੇ ਵਿੱਚ ਦੁਬਾਰਾ ਫਿਰ।
ਅੱਛਾ ਜੀ। ਭਾਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਸਮਾਨ ਜਿਹੜਾ ਸਹੀ ਹੱਥਾਂ 'ਚ ਚੱਲ ਜਾਣਾ ਜੀ ਹੁਣ?
ਦੇਖੋ ਜੀ, ਬਹੁਤ ਖੁਸ਼ੀ ਜ਼ਿਆਦਾ ਹੋ ਰਹੀ ਹੈ ਇਸ ਕਰਕੇ ਕਿ ਭਰੋਸਾ ਹੋਣਾ ਇਸ ਟਾਈਮ 'ਤੇ, ਨਹੀਂ ਤਾਂ ਕਈ ਵੇਲੇ ਇੱਦਾਂ ਹੁੰਦੀ ਆ, ਦੇਣ ਦੇ ਆਪਾਂ ਨੂੰ ਚਿੰਤਾ ਰਹਿਣੀ ਆ ਕਿ ਖਰੇ ਪਹੁੰਚਣੇ ਕਿ ਨਹੀਂ ਪਹੁੰਚਣੇ।
ਜੀ ਜੀ।
ਹੁਣ ਮਨ ਨੂੰ ਸ਼ਾਂਤੀ ਆ ਕਿ ਆਪਣੀ ਚੀਜ਼ ਚੰਗੀ ਜਗ੍ਹਾ 'ਤੇ ਪਹੁੰਚ ਗਈ ਆ, ਵਧੀਆ ਸਾਥ ਮਿਲੂਗਾ ਉਹਨਾਂ ਨੂੰ।
ਹੂੰ। ਠੀਕ, ਹਾਂਜੀ।
ਸਾਡੇ ਜਸਵਿੰਦਰ ਜੀ ਮੇਰੇ ਕਲੋਜ਼ ਬ੍ਰਦਰ ਹੈ, ਤਾਂ ਇਹਨਾਂ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਆਵਾਜ਼ ਸੰਸਥਾ, ਜਿਨ੍ਹਾਂ ਦੇ ਥਰੂ ਆਪਾਂ ਜਿਹੜਾ ਜੋ ਵੀ ਇਹਨਾਂ ਦੀ ਸ਼ੋਪ ਸੀ, ਪੂਰਾ ਜਿਹੜਾ ਸੀਗਾ ਕੱਪੜੇ, ਤਾਂ ਹੜ੍ਹ ਪੀੜਤਾਂ ਦੇ ਵਾਸਤੇ ਸੇਵਾ ਵਾਸਤੇ ਭੇਜ ਰਹੇ ਇਹਨਾਂ ਦੇ। ਅਤੇ ਸਾਨੂੰ ਪੂਰਨ ਵਿਸ਼ਵਾਸ ਹੈ ਵੀ ਜਿਹੜੀ ਇਹਨਾਂ ਦੀ ਸੇਵਾ ਆ ਉਹ ਸਹੀ ਢੰਗ ਨਾਲ ਜਿਹੜੀ ਹੈ ਉਹ ਲੋੜਵੰਦਾਂ ਤੱਕ ਪਹੁੰਚੂਗੀ। ਬਾਕੀ ਇਹਨਾਂ 'ਚ ਇੰਨਾ ਉਤਸ਼ਾਹ ਆ ਜੀ, ਸਵੇਰ ਤੋਂ ਮੈਨੂੰ ਕਾਲ ਕਰ ਰਿਹਾ ਕਿ ਵਿਜੇ ਜੀ ਹਰੀ ਜਾਂ ਆਵਾਜ਼ ਸੰਸਥਾ ਨੇ ਕਦੋਂ ਪਹੁੰਚਣਾ ਆ।
ਜੀ ਜੀ ਜੀ।
ਪੂਰੀ ਫੈਮਿਲੀ ਆਪਣੇ ਬੱਚੇ ਲੈ ਕੇ ਬੈਠੇ ਹੋਏ ਆ ਅਤੇ ਪੂਰੀ ਤਾਂਘ ਹੈ ਇਹਨਾਂ ਦੇ ਮਨ ਦੇ ਵਿੱਚ, ਬੜਾ ਉਤਸ਼ਾਹ ਆ। ਠੀਕ ਹੈ ਜੀ, ਹਾਂਜੀ।
ਜੀ। ਤੇ ਇੱਕ ਹੋਰ ਦੱਸ ਰਹੇ ਕਿ 5 ਘੰਟੇ ਲੱਗ ਗਏ ਭਾਜੀ ਅਰੇਂਜ ਕਰਨ ਵਾਸਤੇ।
ਹਾਂਜੀ, ਪੂਰਾ ਇਹਨਾਂ ਨੇ ਕਿ ਸਹੀ ਤਰੀਕੇ ਨਾਲ ਜਿਨ੍ਹਾਂ ਦੀ ਲੋੜਵੰਦ ਹੈ ਉਹਦੀ ਏਜ ਦੇ ਅਨੁਸਾਰ ਜਾਂ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਸਹੀ ਇਹ ਵੰਡੇ ਜਾ ਸਕਣ ਜਾਂ ਲੋੜਵੰਦਾਂ ਤੱਕ ਪਹੁੰਚ ਸਕਣ, ਉਸ ਢੰਗ ਤਰਤੀਬ ਵਾਈਜ਼ ਇਹਨਾਂ ਨੂੰ ਅਸੀਂ ਜੋ ਹੈ ਪੈਕ ਕੀਤਾ ਹੈ ਅਤੇ ਵੰਡਣ ਦੇ ਵਿੱਚ ਕੋਈ ਦਿੱਕਤ ਨਾ।
ਆਵਾਜ਼ ਸੰਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਾਨੂੰ ਪੂਰਨ ਵਿਸ਼ਵਾਸ ਹੈ ਅਸੀਂ ਜਿਹੜੇ ਸਹੀ ਸੰਸਥਾ ਦੇ ਥਰੂ ਜਿਹੜਾ ਅਸੀਂ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਸਹਿਯੋਗ ਦੇ ਰਹੇ ਅਤੇ ਅੱਗੇ ਵੀ ਜਿੰਨੀ ਇਹ ਪ੍ਰੇਰਨਾ ਸਰੋਤ ਨੇ ਜਸਵਿੰਦਰ ਜੀ, ਤਾਂ ਅੱਗੇ ਤੋਂ ਵੀ ਇਹ ਅਸੀਂ ਵੀ ਇੱਦਾਂ ਦੇ ਪਰਮਾਤਮਾ ਸਮਰੱਥਾ ਦੇਵੇ ਕਿ ਅੱਗੇ ਯੋਗ ਉਪਰਾਲੇ ਕਰਦੇ ਰਹੂਗੇ।
ਜੀ ਜੀ। ਠੀਕ। ਠੀਕ, ਧੰਨਵਾਦ।
ਹਾਂਜੀ।